ਸ਼ੌਂਕ ਸਾਰੇ ਘਰ ਦੀ ਕਬੀਲਦਾਰੀ ਨੇ ਮਾਰ ਦਿੱਤੇ ਤਾਂ ਬੁਢਾਪੇ 'ਚ ਆ ਕੇ ਬੰਦੇ ਕੋਲ ਸਿਰਫ ਸਿਰਫ ਪਛਤਾਵਾ ਰਹਿ ਜਾਂਦਾ। ਇੱਕ ਨਾ ਮੈਂ ਇਹ ਗੱਲ ਇੱਕ ਐਗਜ਼ਾਮਪਲ ਨਾਲ ਦੱਸਦੀ ਹਾਂ। ਕੱਲ੍ਹ ਕੀ ਹੋਇਆ ਕਿ ਮੰਮਾ ਨੇ ਨਾ ਮੇਰੇ ਨਾਨਕੇ ਗਏ। ਵੈਸੇ ਅੱਜ ਮੈਂ ਆਲੂ ਗਾਜਰਾਂ ਮਟਰ ਮੇਰੇ ਸਪੈਸ਼ਲ ਹਸਬੈਂਡ ਦੀ ਫਰਮਾਇਸ਼ 'ਤੇ ਬਣਾ ਰਹੀ ਸੀ। ਹਰ ਕਿਸੇ ਦਾ ਆਪਣਾ ਆਪਣਾ ਬਣਾਉਣ ਦਾ ਤਰੀਕਾ ਹੁੰਦਾ, ਬਟ ਮੈਂ ਸਾਰਾ ਕੁਛ ਕੀ ਕਰਦੀ ਹਾਂ, ਗ੍ਰੈਂਡ ਕਰਕੇ ਉਹਦੀ ਜਿਹੜਾ ਪਿਊਰੀ ਬਹੁਤ ਅੱਛੇ ਤਰੀਕੇ ਨਾਲ ਮੈਸ਼ ਕਰਕੇ ਬਣਾਉਂਦੀ ਹਾਂ। ਬਾਕੀ ਤੁਸੀਂ ਨਾਲ ਦੀ ਨਾਲ ਰੈਸਪੀ ਦੇਖਦੇ ਜਾਇਓ, ਬਟ ਮੈਂ ਤੁਹਾਡੇ ਨਾਲ ਅੱਜ ਗੱਲ ਸ਼ੇਅਰ ਕਰਦੀ ਹਾਂ। ਹੋ ਸਕਦਾ ਤੁਹਾਨੂੰ ਇਹ ਗੱਲ ਬਹੁਤ ਫਨੀ ਲੱਗੇ, ਹੋ ਸਕਦਾ ਹੈ ਅਲੱਗ-ਅਲੱਗ ਆਪਣਾ ਆਪਣਾ ਵੇ ਹੋਵੇ ਤੁਹਾਡਾ ਸੋਚਣ ਦਾ। ਮੇਰੀ ਮਾਂ ਨੂੰ ਸਾਰੇ ਲੋਕ ਜਾਣਦੇ ਨੇ, ਹੈ ਨਾ। ਮੇਰੀ ਮਾਂ ਬਾਰੇ ਸਾਰਿਆਂ ਨੂੰ ਲੱਗਦਾ ਉਹ ਬੜੀ ਸਖਤ ਹੈ, ਬਹੁਤ ਕਠੋਰ ਨੇ, ਬਟ ਨਹੀਂ, ਇਹ ਸੱਚਾਈ ਨਹੀਂ ਆ। ਸਾਰਿਆਂ ਨੂੰ ਲੱਗਦਾ ਉਹ ਬੜੀ ਸਖਤ ਹੈ, ਬਹੁਤ ਕਠੋਰ ਨੇ, ਬਟ ਨਹੀਂ, ਇਹ ਸੱਚਾਈ ਨਹੀਂ ਆ। ਹੁਣ ਤੁਹਾਨੂੰ ਇੱਕ ਨਾ ਮੈਂ ਇਹ ਗੱਲ ਇੱਕ ਐਗਜ਼ਾਮਪਲ ਨਾਲ ਦੱਸਦੀ ਹਾਂ। ਕੱਲ੍ਹ ਕੀ ਹੋਇਆ ਕਿ ਮੰਮਾ ਨੇ ਨਾ ਮੇਰੇ ਨਾਨਕੇ ਗਏ ਸੀ, ਉੱਥੇ ਕਿਸੇ ਦੀ ਡੈਥ ਹੋ ਗਈ ਅਤੇ ਮੇਰੀਆਂ ਮਾਮੀਆਂ ਨੇ ਮੰਮੀ ਨੂੰ ਬੜਾ ਹੀ ਜ਼ੋਰ ਲਾਇਆ। ਸੰਦੀਪ ਉਹਨਾਂ ਨੂੰ ਵੀ ਫੋਨ ਕਰਕੇ ਉਹਨਾਂ ਨੇ ਕਿਹਾ ਕਿ ਤੁਹਾਡੀ ਮੰਮੀ ਨੇ ਤਾਂ ਅੱਜ ਇੱਥੇ ਰਾਤ ਰਹਿਣਾ, ਪਰ ਕਹਿੰਦੇ ਕਿ ਮੈਨੂੰ ਮੇਰੇ ਜਵਾਕ ਰਹਿਣ ਨਹੀਂ ਦਿੰਦੇ। ਅਤੇ ਇੱਧਰੋਂ ਸੰਦੀਪ ਹੁਣੀ ਕਹਿੰਦੇ ਅਸੀਂ ਕਦੇ ਸਾਡੀ ਮੰਮੀ ਨੂੰ ਮਨਾ ਨਹੀਂ ਕੀਤਾ, ਸਾਡੀ ਮੰਮੀ ਜੇ ਰਹਿਣਾ ਚਾਹੁੰਦੀ ਸਾਡੀ ਮੰਮੀ ਰਹਿ ਸਕਦੀ ਹੈ। ਅਤੇ ਕੀ ਹੋਇਆ, ਕੋਈ ਲੈਣ ਨਾ ਗਿਆ ਮੰਮੀ ਨੂੰ ਅਤੇ ਸ਼ਾਮਾਂ ਪੈ ਗਈਆਂ। ਮੰਮੀ ਨੇ ਚੁੱਪ ਆਰਾਮ ਨਾਲ ਨਾ ਹਰਮਨ ਨੂੰ ਫੋਨ ਕਰ ਦਿੱਤਾ ਕਿ ਤੂੰ ਆ ਕੇ ਮੈਨੂੰ ਲੈ ਜਾ। ਸਾਡਾ ਸਭ ਦਾ ਬਹੁਤ ਹਾਸਾ ਨਿਕਲਿਆ, ਮੇਰਾ ਵੀ, ਮੈਨੂੰ ਵੀ ਫੋਨ 'ਤੇ ਉਹਨਾਂ ਨੇ ਦੱਸਿਆ। ਉਹਨਾਂ ਨੇ ਇੱਕ ਕਿੱਸਾ ਦੱਸਿਆ ਕਿ ਇਸੇ ਤਰ੍ਹਾਂ ਹੀ ਮੰਮੀ ਜਦੋਂ ਵਿਆਹ 'ਤੇ ਗਈ ਸੀ ਨਾ, ਤਦ ਵੀ ਮੰਮੀ ਨੇ ਐਂ ਕੀਤਾ, ਸਾਡੇ ਤੋਂ ਕੱਪੜੇ ਮੰਗਾ ਲਏ, ਟੇਚੀ ਮੰਗਾ ਲਿਆ। ਅਸੀਂ ਟੇਚੀ ਦੇ ਵਿੱਚ ਮੰਮੀ ਦੇ ਅਲੱਗ-ਅਲੱਗ ਤਰ੍ਹਾਂ ਦੇ ਸੂਟ ਪਾਏ, ਆਹ ਆਹ ਫੰਕਸ਼ਨ 'ਤੇ ਮੰਮੀ ਆਹ ਆਹ ਸੂਟ ਪਾਊਗੀ, ਹੈ ਨਾ, ਅਤੇ ਨਾਲ ਤੌਲੀਆ ਰੱਖਿਆ, ਹਰ ਚੀਜ਼ ਮੰਮੀ ਦੀ ਇਕੱਲੀ ਇਕੱਲੀ ਰੱਖਤੀ ਕਿ ਮੰਮੀ ਨੂੰ ਉੱਥੇ ਜਾ ਕੇ ਇੱਦਾਂ ਫੀਲ ਨਾ ਹੋਵੇ। ਅਤੇ ਪਰ ਮੰਮੀ ਜਦੋਂ ਅਸੀਂ ਉੱਥੇ ਪਹੁੰਚੀਆਂ ਤਾਂ ਕਹਿੰਦੀ ਸਾਨੂੰ, ਮੰਮੀ ਕਹਿੰਦੀ ਚਲੋ, ਅਸੀਂ ਜਦੋਂ ਸਾਰੇ ਫੰਕਸ਼ਨ ਨਿਭਾ ਕੇ ਘਰ ਆਉਣ ਲੱਗੇ, ਚਲੋ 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 ਚੱਲੀਏ, ਬਸ ਹੁਣ ਆਪਾਂ ਆਪਣੇ ਘਰ ਚੱਲਦੇ, ਹੈ ਨਾ। ਅਤੇ ਕਹਿੰਦੀਆਂ ਸਾਨੂੰ ਸਮਝ ਨਾ ਆਵੇ ਕਿ ਇੱਦਾਂ ਕਿਉਂ ਕਰਦੀ, ਬਟ ਰਾਤੀ ਅਸੀਂ ਫਨੀ ਵਿੱਚ ਹੱਸ ਜ਼ਰੂਰ ਰਹੇ ਸੀ। ਅਸੀਂ ਇਹ ਸੋਚ ਰਹੇ ਸੀ ਕਿ ਮੰਮੀ ਤੁਸੀਂ ਘਰੇ ਵਾਪਸ ਤਾਂ ਆ ਗਏ, ਤੁਹਾਨੂੰ ਇਹ ਲੱਗਦਾ ਕਿ ਮੇਰੀ ਔਲਾਦ ਮੇਰੇ ਮਗਰੋਂ ਕੁਛ ਕਰ ਨਾ ਦੇਵੇ, ਕਿ ਅਸੀਂ ਕੋਈ ਨਾ ਕੋਈ ਵੱਡੇ ਕਾਰਨਾਮੇ ਨਾ ਕਰ ਦਈਏ, ਕਿ ਤੁਸੀਂ ਇਸ ਕਰਕੇ ਨਹੀਂ ਰਹਿੰਦੇ ਕਿ ਹੁਣ ਤਾਂ ਫਰੀ ਟਾਈਮ ਆਇਆ, ਜੇ ਤੁਹਾਡਾ ਆਪਦੇ ਪੇਕੇ ਰਹਿਣ ਦਾ ਮਨ ਕਰਦਾ ਤੁਸੀਂ ਰਹੋ। ਅਤੇ ਮੇਰੀ ਮੰਮੀ ਨੇ ਬੜਾ ਹੀ ਹੱਸ ਕੇ ਕਿਹਾ, ਜਦੋਂ ਮੇਰਾ ਪੇਕੇ ਰਹਿਣ ਨੂੰ ਜੀਅ ਕਰਦਾ ਸੀ ਨਾ, ਤਦ ਮੇਰੇ ਘਰ ਦੀਆਂ ਕਬੀਲਦਾਰੀਆਂ ਨੇ ਮੈਨੂੰ ਕਦੇ ਰਹਿਣ ਹੀ ਨਹੀਂ ਦਿੱਤਾ। ਮੈਂ ਆਪਦੇ ਸਹੁਰਿਆਂ ਦੀ ਇਕੱਲੀ ਇਕੱਲੀ ਨੂੰਹ ਸੀ ਅਤੇ ਇਸ ਘਰ 'ਚ ਇੰਨੇ ਕੰਮ ਕਾਰ, ਉੱਤੋਂ ਛੋਟੇ ਛੋਟੇ ਤੁਸੀਂ ਸਾਰੇ, ਅਸੀਂ ਪੰਜ ਭੈਣ ਭਰਾ। ਜਦੋਂ ਮੇਰੇ ਡੈਡੀ ਦੀ ਡੈਥ ਹੋ ਗਈ, ਹੈ ਨਾ, ਉਸ ਤੋਂ ਬਾਅਦ ਤਾਂ ਮੰਮੀ ਬਿਲਕੁਲ ਹੀ ਨਹੀਂ ਜਾ ਸਕੇ। ਇੱਕ ਮੇਰੇ ਦਾਦਾ ਜੀ ਨੂੰ ਪੈਰਾਲਾਈਜ਼ ਹੋ ਗਿਆ ਸੀ, ਹੈ ਨਾ, ਉਹਨਾਂ ਦੀ ਦੇਖਭਾਲ ਕਰਨੀ ਹੁੰਦੀ ਸੀ। ਦੂਜਾ ਅਸੀਂ ਵੀ ਮੰਮੀ ਜਦੋਂ ਕਿਤੇ ਜਾਂਦੀ ਨਾ, ਅਸੀਂ ਹਮੇਸ਼ਾ ਮੰਮੀ ਨੂੰ ਕਹਿ ਦਿੰਦੇ।
ਕਿ ਮੰਮੀ ਸ਼ਾਮ ਨੂੰ ਘਰੇ ਵਾਪਸ ਆ ਜੀਂ, ਕਿਉਂਕਿ ਸਾਡਾ ਕਿਤੇ ਜੀਅ ਨਹੀਂ ਸੀ ਲੱਗਦਾ। ਇਸੇ ਚੱਕਰ 'ਚ ਮੰਮੀ ਕਦੇ ਘਰ ਛੱਡ ਕੇ ਗਈ ਨਹੀਂ। ਜਦੋਂ ਮੰਮੀ ਦਾ ਵਿਆਹ ਹੋਇਆ ਸੀ ਨਾ, ਮੰਮੀ ਦੇ ਵਿਆਹ ਤੋਂ ਛੇ ਮਹੀਨੇ ਬਾਅਦ ਮੇਰੇ ਦਾਦੀ ਜੀ ਦੀ ਡੈਥ ਹੋ ਗਈ ਸੀ। ਮੇਰੇ ਦਾਦੀ ਜੀ ਬਾਈ ਦਾ ਵੇ ਬਹੁਤ ਯੰਗ ਸੀ, ਬਹੁਤ ਯੰਗ ਏਜ 'ਚ ਹੀ ਇਸ ਦੁਨੀਆ ਤੋਂ ਚਲੇ ਗਏ ਸੀ। ਵੈਸੇ ਅੱਜ ਇੱਕ ਗੱਲ ਦੱਸਾਂ, ਮੈਨੂੰ ਹਨੇਰਾ ਹੋ ਗਿਆ ਕੁਕਿੰਗ ਕਰਦੀ ਨੂੰ, ਕਿਉਂਕਿ ਘਰ ਦੇ ਸਾਰੇ ਕੰਮਾਂ ਵਿੱਚ ਮੇਰਾ ਟਾਈਮ ਨਹੀਂ ਲੱਗਾ ਔਰ ਵੈਸੇ ਵੀ ਤੁਹਾਨੂੰ ਪਤਾ ਕਿ ਜੋਬ ਵਗੈਰਾ ਤੋਂ ਬਾਅਦ ਬੰਦਾ ਲੇਟ ਹੋ ਹੀ ਜਾਂਦਾ। ਸੋ ਇਸੇ ਲਈ ਅੱਜ ਸ਼ਾਮ ਨੂੰ ਕੁਕਿੰਗ ਕਰਦੇ ਸੀ। ਚਲੋ, back to back to basic. ਮੈਂ ਤੁਹਾਨੂੰ ਇਹੀ ਦੱਸ ਰਹੀ ਸੀ ਕਿ ਮੇਰੇ ਮਦਰ ਇਨ ਜਿਹੜੇ ਮੰਮਾ ਦੇ, ਮਤਲਬ ਕਿ ਮੇਰੇ ਦਾਦੀ ਜੀ, ਉਹਨਾਂ ਦੀ ਡੈਥ ਮੰਮੀ ਦੇ ਵਿਆਹ ਤੋਂ ਛੇ ਮਹੀਨੇ ਬਾਅਦ ਹੋ ਗਈ। ਉਸ ਤੋਂ ਬਾਅਦ ਸਾਲ ਬਾਅਦ ਮੈਂ ਹੋ ਗਈ। ਫਿਰ ਤੁਹਾਨੂੰ ਪਤਾ ਹੀ ਆ, ਡੈਡੀ ਇਕੱਲੇ ਸੀ, ਦਾਦਾ ਜੀ ਇਕੱਲੇ ਰਹਿ ਗਏ, ਮੇਰੇ ਪੜਦਾਦਾ ਜੀ ਹੁੰਦੇ ਸੀ, ਚਾਚਾ ਜੀ ਸੀ, ਸਾਰੇ ਘਰ 'ਚ ਬੰਦੇ ਹੀ ਸੀ ਅਤੇ ਉਹਨਾਂ ਦਾ ਰੋਟੀ ਪਾਣੀ, ਮੰਮੀ ਨੂੰ ਕਦੇ ਮੌਕਾ ਹੀ ਨਹੀਂ ਮਿਲਿਆ ਕਿ ਮੈਂ ਜਾ ਕੇ ਆਪਦੇ ਪੇਕੇ ਘਰ ਰਾਤ ਰਵਾਂ। ਇਹ ਅਕਸਰ ਸਾਡੇ ਔਰਤਾਂ ਨਾਲ ਹੁੰਦਾ ਕਿ ਉਹਨਾਂ ਨੂੰ ਕਦੇ ਪੇਕੇ ਘਰ ਰਹਿਣ ਦਾ ਮੌਕਾ ਹੀ ਨਹੀਂ ਮਿਲਦਾ। ਬਹੁਤ ਸਾਰੀਆਂ ਇਹੋ ਜਿਹੀਆਂ ਹੁੰਦੀਆਂ ਨੇ, ਪਰ ਮੈਂ ਇੱਕ ਗੱਲ ਕਹਾਂ, ਕੋਸ਼ਿਸ਼ ਕਰਿਆ ਕਰੋ ਜਿੰਨਾ ਕੋਲ ਜਦੋਂ ਮੌਕਾ ਹੁੰਦਾ ਨਾ, ਆਪਦੇ ਭੈਣ ਭਰਾਵਾਂ ਨਾਲ, ਆਪਦੇ ਪੇਕਿਆਂ ਨਾਲ ਸਾਂਝਾਂ ਬਣਾਈ ਰੱਖਿਆ ਕਰੋ। ਅੱਜ ਦਾ ਸਮਾਂ ਪਤਾ ਕੀ ਆ ਗਿਆ, ਹੁਣ ਮੇਰੀ ਮੰਮੀ ਦੀ ਜਿਹੜੀ ਸਾਂਝ ਆ ਨਾ, ਉਹਨਾਂ ਦਾ ਉਹਨਾਂ ਦੇ ਭੈਣ ਭਰਾਵਾਂ ਦੇ ਨਾਲ ਉਸ ਕਦਰ ਰਹਿ ਹੀ ਨਹੀਂ ਗਿਆ ਰਿਸ਼ਤਾ। ਉਹਨਾਂ ਨੂੰ ਆਪਣੇ ਘਰ ਤੋਂ ਸਿਵਾਏ ਕੁਛ ਸੁੱਝਦਾ ਹੀ ਨਹੀਂ। ਹਾਲਾਂਕਿ ਇਕੱਲੇ ਬੈਠੇ ਉਹ ਸੋਚਦੇ ਹੋਣਗੇ, ਕਈ ਵਾਰ ਉਹਨਾਂ ਦਾ ਦਿਲ ਕਰਦਾ ਹੋਊਗਾ, ਕਿਉਂਕਿ ਹੁਣ ਉਮਰ ਦੇ ਉਹ ਇਸ ਪੈਰ 'ਤੇ ਆ, ਬੰਦੇ ਦਾ ਜੀਅ ਤਾਂ ਕਰਦਾ ਹੀ ਆ ਨਾ ਮੈਂ ਆਪਣੇ ਭੈਣ ਭਰਾਵਾਂ ਕੋਲ ਬੈਠਾਂ। ਭਰਜਾਈਆਂ ਭਲਾ ਲੱਖ ਪਿਆਰ ਕਰਦੀਆਂ ਹੋਣ, ਭਰਾ ਜਿੰਨੀ ਮਰਜ਼ੀ ਜਾਨ ਛਿੜਕਦੇ ਹੋਣ, ਪਰ ਜਦੋਂ ਬੰਦਾ ਉਮਰ ਦੇ ਇਸ ਲਿਹਾਜ਼ੇ 'ਚ ਆਉਂਦਾ ਨਾ ਔਰ ਜ਼ਿੰਦਗੀ ਦੇ ਇੰਨੇ ਸਾਰੇ ਅਪ ਡਾਊਨ ਦੇਖੇ ਹੁੰਦੇ ਆ ਨਾ, ਤਾਂ ਫਿਰ ਉਹਦੇ ਸਾਰੇ ਸ਼ੌਂਕ ਕਿਧਰੇ ਮਾਰੀ ਜਾਂਦੇ ਆ। ਮੈਂ ਇੱਕ ਕੁੜੀ ਹੋਣ ਦੇ ਨਾਤੇ ਮੈਂ ਇੱਕ ਚੀਜ਼ ਜ਼ਰੂਰ ਕਹੂੰਗੀ, ਮੈਂ ਇੱਥੇ ਮੈਂ ਵੀ ਫੋਰਨ ਕੰਟਰੀ 'ਚ ਬੈਠੀ ਹਾਂ, ਜਦੋਂ ਇੰਡੀਆ ਜਾਂਦੀ ਹਾਂ ਵੰਡਵਾਂ ਟਾਈਮ ਦਈਦਾ, ਕਦੇ ਪੇਕੇ ਕਦੇ ਸਹੁਰੇ। ਇਹ ਵੀ ਕੋਈ ਸਾਲ ਦੋ ਸਾਲ ਹੀ ਚੱਲੂਗਾ। ਜਦੋਂ ਮੇਰੇ ਵੀ ਆਪਣੇ ਘਰ ਦੀ ਕਬੀਲਦਾਰੀ ਵੱਧ ਗਈ, ਆਪਣੇ ਕੰਮ ਵੱਧ ਗਏ, ਮੇਰੇ ਕੋਲ ਵੀ ਆਪਦੇ ਪੇਕੇ ਸ਼ਾਇਦ ਨਹੀਂ ਆ ਹੋਣਾ ਅਤੇ ਸ਼ਾਇਦ ਮੈਂ ਵੀ ਬੈਠੀ ਇਹ ਗੱਲਾਂ ਯਾਦ ਕਰਿਆ ਕਰੂੰਗੀ। ਮੰਮੀ ਹੁਣ ਸਾਡੇ ਆਪਣੇ ਬਚਪਨ ਦੀਆਂ, ਆਪਣੀ ਜਵਾਨੀ ਦੀਆਂ, ਆਪਦੇ ਭੈਣ ਭਰਾਵਾਂ ਨਾਲ ਕੀਤੇ ਕੰਮਾਂ ਦੀਆਂ ਸਾਨੂੰ ਬੜੀਆਂ ਗੱਲਾਂ ਦੱਸਦੇ ਆ। ਪਰ ਕੱਲ੍ਹ ਸੁਣ ਕੇ ਬੜਾ ਬੁਰਾ ਲੱਗਾ ਜਦੋਂ ਮੰਮੀ ਨੇ ਕਹਿ ਦਿੱਤਾ ਕਿ ਹੁਣ ਮੇਰਾ ਉੱਥੇ ਜੀਅ ਨਹੀਂ ਲੱਗਦਾ। ਇਹ ਕਿਵੇਂ ਹੋ ਸਕਦਾ ਪੇਕੇ ਕਿਸੇ ਧੀ ਦਾ ਜੀਅ ਨਾ ਲੱਗੇ? ਕਿਉਂ? ਕਿਉਂਕਿ ਪੇਕੇ ਸਿਰਫ ਮਾਂ ਅਤੇ ਪਿਓ ਨਾਲ ਹੀ ਹੁੰਦੇ ਨੇ। ਜਿਉਂਦੇ ਜੀ ਉਹਨਾਂ ਦੇ ਕੋਲ ਹੀ ਜਾ ਕੇ ਬਹਿਣ ਨੂੰ ਜੀਅ ਕਰਦਾ, ਦੁੱਖ ਸੁੱਖ ਫੋਲਣ ਨੂੰ ਜੀਅ ਕਰਦਾ। ਭਰਾ ਭਰਜਾਈਆਂ ਦੇ ਨਾਲ ਮੋਹ ਪਿਆਰ ਬਹੁਤ ਹੁੰਦਾ, ਇੱਜ਼ਤ ਮਾਣ ਬਹੁਤ ਹੁੰਦਾ, ਪਰ ਦਿਲ ਉਸ ਤਰ੍ਹਾਂ ਨਹੀਂ ਫੋਲਿਆ ਜਾਂਦਾ ਜਿਸ ਤਰ੍ਹਾਂ ਧੀਆਂ ਜਾ ਕੇ ਆਪਣੇ ਮਾਂ ਜਾਂ ਆਪਣੇ ਪਿਓ ਨਾਲ ਫੋਲਦੀਆਂ ਨੇ। ਬਹੁਤ ਕਰਮਾਂ ਵਾਲੇ ਉਹ ਲੋਕ ਹੁੰਦੇ ਨੇ ਜਿਨ੍ਹਾਂ ਦੇ ਮਾਂ ਬਾਪ ਉਹਨਾਂ ਦੇ ਬੁਢਾਪੇ ਤੱਕ ਜੀਂਦੇ ਹੁੰਦੇ ਨੇ, ਨਹੀਂ ਤਾਂ ਬਹੁਤੇ ਵਿਚਾਰਿਆਂ ਦੇ ਜਵਾਨੀ 'ਚ ਹੀ ਚਲੇ ਜਾਂਦੇ ਨੇ। ਸਾਡੀ ਮਾਂ ਸਾਡੇ ਲਈ ਬਹੁਤ ਅਹਿਮੀਅਤ ਰੱਖਦੀ ਆ। ਜੀ ਜਾਨ ਅਸੀਂ ਪੰਜੇ ਭੈਣ ਭਰਾ ਮਾਂ ਤੋਂ ਵਾਰਦੇ ਹਾਂ। ਤੁਸੀਂ ਬਲੀਵ ਨਹੀਂ ਕਰੋਗੇ, ਕਦੇ ਕਦੇ ਨਾ ਇੰਝ ਲੱਗਦਾ ਅਸੀਂ ਬਿਨਾਂ ਮੰਮੀ ਦੇ ਕਰਾਂਗੇ ਕੀ। ਹਾਲਾਂਕਿ ਖੁਦ ਇੰਡੀਪੈਂਡੈਂਟ ਆ, ਸਾਰਾ ਕੁਛ ਕਰਦੇ ਹਾਂ। ਜੇ ਸਾਡੀ ਮਾਂ ਸਾਡੇ ਨਾਲ ਲੜੇ ਨਾ, ਸਾਡਾ ਦਿਨ ਨਹੀਂ ਲੰਘਦਾ। ਜੇ ਅਸੀਂ ਮੰਮੀ ਨੂੰ ਕੁਛ ਚਿੜਾ ਨਾ ਲਈਏ, ਜਿਵੇਂ ਗੁਰਸ਼ਰਨ ਦਾ ਸੁਭਾਅ ਮੰਮੀ ਨੂੰ ਚਿੜਾਉਂਦਾ ਰਹਿੰਦਾ, ਕੋਈ ਨਾ ਕੋਈ ਨੋਕ ਝੋਕ ਚੱਲਦੀ ਰਹਿੰਦੀ ਆ। ਪਰ ਜੇ ਇਹ ਸਭ ਚੀਜ਼ਾਂ ਨਾ ਹੋਣ, ਸਾਨੂੰ ਨਹੀਂ ਲੱਗਦਾ ਕਿ ਸਾਡੀ ਜ਼ਿੰਦਗੀ ਹੋਊਗੀ, ਹੈ ਨਾ। ਅਤੇ ਪਰ ਮੈਨੂੰ ਇਸ 'ਚ ਬਹੁਤ ਦਿਲੋਂ ਫੀਲ ਹੋਇਆ ਕਿ ਜਦੋਂ ਸਾਨੂੰ ਬਹੁਤ ਲੋਕ ਕਹਿੰਦੇ ਤੁਸੀਂ ਪੇਕੇ ਆਉਂਦੀਆਂ ਜਾਂਦੀਆਂ ਨਹੀਂ, ਆਉਣਾ ਜਾਣਾ ਚਾਹੀਦਾ, ਕੁੜੀਆਂ ਦਾ ਮੋਹ ਪਿਆਰ ਹੋਣਾ ਚਾਹੀਦਾ। ਆਪਦੇ ਘਰ ਨਾਲ ਤਾਂ ਸਾਂਝ ਸਾਰੀ ਉਮਰ ਦੀ ਹੁੰਦੀ ਆ, ਆਪਣਾ ਸਹੁਰਿਆਂ ਦੇ ਘਰ ਨਾਲ ਤਾਂ ਆਪਾਂ ਸਾਰੀ ਉਮਰ ਨਿਭਾਉਣਾ ਹੁੰਦਾ, ਪਰ ਪੇਕਿਆਂ ਨਾਲ ਮੰਮੀ ਨੂੰ ਕੱਲ੍ਹ ਦੇਖ ਕੇ ਮੇਰਾ ਦਿਲ ਬੜਾ ਰੋਇਆ। ਮੈਨੂੰ ਬੜੀ ਤਕਲੀਫ ਹੋਈ ਕਿ ਕਿਸੇ ਵੀ ਧੀ ਦਾ ਐਸ ਕਦਰ ਨਹੀਂ ਹੋਣਾ ਚਾਹੀਦਾ ਕਿ ਉਹ ਇੱਕ ਰਾਤ ਸਪੈਂਡ ਨਾ ਕਰ ਸਕੇ ਆਪਦੇ ਪੇਕੇ ਘਰ, ਉਹਨੂੰ ਉਹ ਪੇਕਾ ਘਰ ਓਪਰਾ ਲੱਗਣ ਲੱਗ ਜੇ। ਇੱਦਾਂ ਕਦੇ ਹੁੰਦਾ ਹੈ? ਔਰ ਮੇਰੀ ਮਾਂ ਨੂੰ ਕੀ ਹੁਣ ਉਹਦੇ ਪੇਕੇ ਓਪਰੇ ਲੱਗਣ ਲੱਗ ਗਏ ਨੇ? ਚਲੋ, ਇਹ ਤਾਂ ਸਾਰੀਆਂ ਗੱਲਾਂ ਸੀ। ਤੁਸੀਂ ਦੇਖਿਆ ਅੱਜ ਮੈਂ ਆਲੂ ਗਾਜਰਾਂ ਦੀ ਸਬਜ਼ੀ ਸਪੈਸ਼ਲ ਜਗਦੀਪ ਦੀ ਫਰਮਾਇਸ਼ 'ਤੇ ਬਣਾਈ ਸੀ, ਆਲੂ ਗਾਜਰ ਮਟਰ, ਅਤੇ ਨਾਲ ਮੈਂ ਫੁਲਕੇ ਬਣਾਏ। ਜੋ ਵੀ ਮੇਰੇ ਘਰ ਦਾ ਕੰਮ ਸੀ ਉਹ ਮੈਂ ਸਾਰਾ ਕੀਤਾ। ਪਰ ਇੱਕ ਗੱਲ ਤੁਹਾਨੂੰ ਕਹਾਂ, ਅੱਜ ਮੈਂ ਜਿੰਨਾ ਟਾਈਮ ਕੁਕਿੰਗ ਕੀਤੀ, ਜਿੰਨਾ ਟਾਈਮ ਸਭ ਕੰਮ ਕਰੇ ਨਾ, ਅੱਜ ਮੈਂ ਉਹ ਗੱਲਾਂ ਸੋਚੀ ਗਈ ਕਿ ਜਵਾਨੀ 'ਚ ਜਦੋਂ ਤੁਹਾਡੇ ਬੱਚੇ ਛੋਟੇ ਹੁੰਦੇ ਆ ਨਾ, ਜਦੋਂ ਸਮਾਂ ਹੁੰਦਾ ਨਾ, ਭੈਣ ਭਰਾਵਾਂ ਕੋਲ ਬੈਠਿਆ ਕਰੋ, ਮਾਂ ਪਿਓ ਕੋਲ ਬੈਠਿਆ ਕਰੋ, ਗੱਲਾਂ ਬਾਤਾਂ ਕਰਿਆ ਕਰੋ, ਉਹ ਬਹੁਤ ਜ਼ਰੂਰੀ ਆ। ਜਦੋਂ ਉਹ ਚਲੇ ਜਾਂਦੇ ਨੇ ਨਾ, ਉਹਨਾਂ ਦੇ ਜਾਣ ਤੋਂ ਬਾਅਦ ਸਾਡੇ ਕੋਲ ਸਿਰਫ ਪਛਤਾਵਾ ਰਹਿ ਜਾਂਦਾ ਹੈ। ਜਿਹਦੇ ਕੋਲ ਜਿੰਨਾ ਸਮਾਂ ਹੈ, ਉਹਨੂੰ ਆਪਦੇ ਭੈਣ ਭਰਾਵਾਂ ਨਾਲ, ਆਪਣੇ ਮਾਂ ਪਿਓ ਨਾਲ, ਪੇਕੇ ਸਹੁਰੇ ਦੋਨਾਂ ਨਾਲ ਨਿਭਾਉਣਾ ਚਾਹੀਦਾ ਹੈ। ਅਸੀਂ ਵੀ ਨਿਭਾਉਂਦੇ ਹਾਂ, ਵਾਹਿਗੁਰੂ ਸਾਰਿਆਂ ਦੇ ਭੈਣ ਭਰਾਵਾਂ ਦਾ ਨਿਭਾਵੇ। ਬਸ ਇਹ ਲੈ ਗਿਆ ਰਾਸਤੇ ਮੇਰਾ ਖਾਣਾ ਬਣ ਗਿਆ, ਖਾਣਾ ਬਣ ਕੇ ਰੈਡੀ ਸੀ। ਬਾਕੀ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਖਾਣਾ ਬਣਾਉਂਦੀ ਬੜੇ ਚਾਅ ਨਾਲ, ਪਰ ਮੈਂ ਰਾਤ ਨੂੰ ਖਾਣਾ ਖਾਂਦੀ ਨਹੀਂ ਆ, ਕਿਉਂਕਿ ਮੈਨੂੰ ਰਾਤ ਨੂੰ ਰੋਟੀ ਡਾਈਜੈਸਟ ਨਹੀਂ ਹੁੰਦੀ। ਚਲੋ, ਇਹ ਵੀ ਟੈਨਸ਼ਨਾਂ ਦੇ ਚੱਕਰ ਨੇ। ਸਾਰਾ ਕੰਮ ਕਰਨ ਤੋਂ ਬਾਅਦ ਕਿਚਨ ਕਲੀਨ ਕਰਤੀ, ਸਾਰੇ ਕੰਮ ਡਨ ਕਰਤੇ। ਇਸੇ ਦੇ ਨਾਲ ਅੱਜ ਦਾ ਵਲੌਗ ਖਤਮ ਹੁੰਦਾ ਹੈ। ਮਿਲਦੇ ਹਾਂ ਨਵੇਂ ਵਲੌਗ ਦੇ ਵਿੱਚ ਇੱਕ ਨਵੀਂ ਕਹਾਣੀ ਦੇ ਨਾਲ।